ਅੰਬਰਸਰ ਨੇ ਨਾਨ ਤੂ ਬਹੁਤ ਖਾਦੇ ਹੋਣਗੇ ਜਾਂ ਅੰਬਰਸਰ ਖਾਨ ਜਾਂਦੇ ਹੋਗਦੇ ਨਾਨ ਔਰ ਬਟਾਲੇ ਦੇ ਵਿੱਚ ਹੀ ਇੱਕ ਨਾਨਾ ਵਾਲੀ ਦੁਕਾਨ ਹੈ ਜਿੱਦੇ ਓਵਨ ਲੈ ਆ ਕੇ ਔਰ ਨਾਨ ਤਿਆਰ ਕਰਨਾ ਸ਼ੁਰੂ ਕਰ ਦਿੱਤਾ ਹੈ ਤੁਸੀਂ ਦੇਖ ਸਕਦੇ ਜੀ ਇਹ ਜਿਹੜਾ ਓਵਨ ਹੈ ਇਹ ਨਾਨ ਤਿਆਰ ਕਰਦੇ ਇੱਥੇ ਪਰ ਇਹ ਜਿਹੜਾ ਉਹ ਬੰਦੇ ਦੇ ਵਿੱਚ ਨਾਨ ਤਿਆਰ ਕਰਦੇ ਉਹ ਬਹੁਤ ਵਧੀਆ ਨਾਨ ਬੰਦੇ ਇੱਥੋਂ ਪਰ ਵਿਦੇਸ਼ਾਂ ਦੇ ਵਿੱਚ ਵੀ ਵੀਰ ਨੇ ਕੰਮ ਕੀਤਾ ਉੱਥੋਂ ਆਣ ਕੇ ਫਿਰ ਇੱਥੇ ਅੰਬਰਸਰ ਕੰਮ ਸਿੱਖਿਆ ਉੱਥੋਂ ਆਣ ਕੇ ਫਿਰ ਇਹਨਾਂ ਨੇ ਓਵਨ ਜੇ ਆਣ ਕੇ ਨਾਲ ਲੋਣੇ ਜਿਸ ਤਰ੍ਹਾਂ ਦੇਸੀ ਪੀਜਾ ਆਪਾਂ ਕਹਿ ਸਕਦੇ ਹਾਂ ਦੇਸੀ ਪੀਜਾ ਜਿਹੜਾ ਇਹਨੇ ਲਾਉਣਾ ਸ਼ੁਰੂ ਕਰ ਦਿੱਤਾ ਆਪਾਂ ਗੱਲ ਵੀ ਕਰਦੇ ਪਾਜੀ ਕੀ ਨਾਮ ਤੁਹਾਡਾ ਮੇਰਾ ਨਾਮ ਜੀ ਹਰਮਨਜੀਤ ਸਿੰਘ ਸਰ ਮੈਂ ਆਇਆ ਬਣਵਾਇਆ ਦੱਦੋ ਆਪਣੇ ਬਾਰੇ ਦੱਸੋ ਹਾਂ ਜੀ ਸਰ ਮੈਂ ਇਹ ਕਨਸੈਪਟ ਸ਼ੁਰੂ ਕੀਤਾ ਜੇ ਆਪਣਾ ਆਪਣਾ ਹੋਣ ਵਾਲਾ ਕੁਲਚਾ ਦਾ ਇਹ ਵੈਸੇ ਤਾਂ ਆਪਾਂ ਸਰ ਇਹਦੇ ਵਿੱਚ ਆਪਾਂ ਪੀਜ਼ਾ ਲਾਉਨੇ ਹਨਾ ਪਰ ਆਪਾਂ ਇਹਦੀ ਤਕਨੀਕ ਸਿੱਖੀ ਸੀ ਅੰਮ੍ਰਿਤਸਰ ਕੋ ਵੀਡੀਓ ਦੇਖ ਕੇ ਮੈਂ ਪਾਜੀ ਉਹਨੇ ਕੋ ਗਿਆ ਹਾਂ ਤੇ ਉੱਥੇ ਤਕਨੀਕ ਸਿੱਖ ਕੇ ਹੁਣ ਪ੍ਰੋਪਰ ਆਪਣਾ ਕੰਮ ਸਟਾਰਟ ਕੀਤਾ ਜਿੱਥੇ ਮਟਾਲੇ ਅੰਦਰ ਪਹਿਲਾ ਕੰਮ ਜੇ ਆਪਾਂ ਕਿੱਥੇ ਕਿਸੇ ਗੱਲ ਦੀ ਤੇ ਆਪਾਂ ਬਾਜੀ ਪਹਿਲਾਂ ਵਿਦੇਸ਼ਾਂ 'ਚ ਕੰਮ ਕਰ ਚੁੱਕੇ ਤੁਹਾਨੂੰ ਦੱਸਿਆ ਸੀ ਵੀ ਪਹਿਲੇ ਵੀ ਇੰਟਰਵਿਊ ਹੋਈਆਂ ਸੀ ਉਹਨਾਂ ਦੇ ਵਿੱਚ ਆਪਾਂ ਪਹਿਲਾਂ ਵੀ ਦੱਸਿਆ ਵੀ ਵੱਖ-ਵੱਖ ਜਗ੍ਹਾ ਤੇ ਕੰਮ ਕਰਦੇ ਰਹੇ ਦੇਸ਼ਾਂ ਦੇ ਵਿੱਚ ਫਿਰ ਇੱਥੇ ਆਣ ਕੇ ਫਿਰ ਕਿਤਾਬਾਂ ਵਿਦੇਸ਼ਾਂ ਦੇ ਲਈ ਜਾ ਕੇ ਵਾਪਸ ਨਹੀਂ ਆਉਂਦਾ ਤੇ ਉਹ ਵਾਪਸ ਆਉਂਦੇ ਇਹ ਸਰ ਜੀ ਉਹੀ ਗੱਲ ਜੜਾਂ ਦੇ ਨਾਲ ਜੁੜਨ ਵਾਲੀ ਆ ਗਈ ਵੀ ਜਦੋਂ ਬੰਦਾ ਸਾਰੇ ਚੀਜ਼ਾਂ ਘਰੋਂ ਦਾ ਨਾ ਐਂਡ ਤਣ ਕੇ ਫਿਰ ਘਰ ਨੂੰ ਹੀ ਲੋਚਦਾ ਤਾਂ ਮੈਂ ਵੀ ਕਿਹੜੇ ਸ਼ੁਰੂਆਤ ਕੀਤੀ ਵੀ ਕਿਥੋਂ ਜਿੱਥੇ ਗਏ ਆਪਾਂ ਉੱਥੋਂ ਮੁੜ ਕੇ ਆਨ ਕਿ ਫੇਰ ਘਰ ਤੋਂ ਹੀ ਸ਼ੁਰੂਆਤ ਕੀਤੀ ਸ਼ੁਰੂਆਤ ਕੀਤੀ ਜਾਣ ਕੀ ਖਾਸੀਅਤ ਹੁੰਦੀ ਹੈ ਇਹਦੇ ਵਿੱਚ ਜਿਹੜੀ ਇਹਦੀ ਭਾਜੀ ਕ੍ਰਿਸਪੀ ਪੂਰਾ ਜਿੱਦਾਂ ਨਾ ਤੇ ਇਹ ਅੱਜ ਦਾ ਤੰਦੂਰ ਆ ਟੈਕਨੀਕਲ ਤੰਦੂਰ ਹਾਂ ਦੀ ਇਹਦਾ ਟੈਂਪਰੇਚਰ ਨੇ ਥੱਲਿਓਂ ਤੋਂ ਉੱਤੋਂ ਇੱਕੋ ਤਰ੍ਹਾਂ ਦਾ ਜਿਹੋ ਜਿਹਾ ਆਪਾਂ ਸੈੱਟ ਕਰ ਦਿੰਦੇ ਆ ਇਸ ਕਰਕੇ ਜਿਹੜਾ ਆਪਣਾ ਕੁਲਚਾ ਪੂਰਾ ਖਸਤਾ ਤੇ ਕਰਾਰਾਂ ਜਿਹਨੂੰ ਕਹੇ ਜਾਂਦੇ ਆ ਪੂਰਾ ਭੰਦਾ ਜੇ ਕੱਲੀ-ਕੱਲੀ ਲੇਅਰ ਬਾਅਦ ਲੇਅਰ ਐਨੂੰ ਹੱਥ 'ਚ ਫੜੋਗੇ ਤਾਂ ਪੂਰਾ ਭੁਰਦਾ ਜੇ ਟੁੱਟਣ ਜੇ ਪੈਟੀ ਵਾਂ ਤੇ ਇਹ ਜਿਹੜੇ ਮਸਾਲੇ ਮਸੂਲੇ ਇਹਦੇ ਉਹ ਵੀ ਤੁਸੀਂ ਆਪ ਹੀ ਤਿਆਰ ਕਰਦੇ ਹੋ ਜੀ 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 ਮੈਂ ਸਾਰੇ ਸਾਰ ਜਿਹੜੇ ਮਸਾਲੇ ਆ ਆਪਾਂ ਨੂੰ ਨਾ ਅੱਜ ਕੱਲ ਮਾਰਕੀਟ 'ਚ ਰੈਡੀ ਵੀ ਮਿਲ ਜਾਂਦੇ ਨੇ ਤੇ ਰੈਡੀ ਆ ਉਹਦੇ ਵਿੱਚ ਇਹ ਆਪ ਹੀ ਉਹਨਾਂ ਦਾ ਪਤਾ ਨਹੀਂ ਕੀ ਦੇ ਰਿਹਾ ਕੀ ਨਹੀਂ ਦੇ ਰਿਹਾ ਆਪਾਂ ਨੂੰ ਤੇ ਇਸ ਲਈ ਮੈਂ ਇਹ ਸਾਰੇ ਮਸਾਲੇ ਆਪ ਲਿਆ ਕੇ ਪੀ ਕੇ ਤੇ ਆਪ ਹੀ ਰੈਡੀ ਕਰ ਦਾਂਗੇ ਦੇਖਿਆ ਜੇ ਇਹ ਤੇ ਪਰਿਵਾਰ ਸਾਰਾ ਹੀ ਲੱਗਿਆ ਰਿਹਾ ਤੁਹਾਡਾ ਫਿਰ ਪਰਿਵਾਰ ਦਾ ਸਹਿਯੋਗ ਜੀ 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 ਇਹ ਆ ਜੀ ਆਪਣੇ ਦੇ ਸਹਿਯੋਗ ਦੇ ਨਾਲ ਹੀ ਬੰਦਾ ਜ਼ਿੰਦਗੀ ਦੇ ਚੱਗੇ ਵੱਧ ਸਕਦਾ ਹੈ ਤੇ ਅੱਜ ਆਪਣੇ ਦੇ ਸਹਿਯੋਗ ਦੇ ਨਾਲ ਹੀ ਮੇਰੇ ਪਾਪਾ ਜੀ ਨੇ ਇਹ ਮੇਰੀ ਫੈਮਿਲੀ ਹੈ ਉਹ ਮੇਰੇ ਮੀਮਾ ਜੀ ਨੇ ਤੇ ਇਹਨਾਂ ਦੇ ਸਹਿਯੋਗ ਦੇ ਨਾਲ ਹੀ ਆਪਾਂ ਕੰਮ ਸਟਾਰਟ ਕੀਤਾ ਤੇ ਮਾਰਗ ਦੀ ਕਿਰਪਾ ਨਾਲ ਹੋਰ ਵੀ ਅੱਗੇ ਜਿੱਦਾਂ ਵੀ ਹੋਊਗਾ ਉਹ ਮਾਰਗ ਇੱਥੇ ਤੱਕ ਲੈ ਕੇ ਜਾਵੂ ਉਸ ਤੱਕ ਜਾਵਾਂਗੇ ਹੋਰ ਅਗਰੋ ਸੁਖਣਾ ਕੀ ਇਹਦਾ ਡਾਗ ਉਹ ਇਸ ਤੋਂ ਇਲਾਵਾ ਬਸ ਜੀ ਇੱਥੇ ਰਹਿ ਕੇ ਆਪਣੇ ਆ ਚ ਤੇ ਆਪਣੇਾਂ ਦੀ ਸੇਵਾ ਕਰਨੀ ਤੇ ਆਪਣਾ ਹੀ ਕੰਮ ਕਰਨੀ ਬਾਅਦ ਚ ਇੱਥੇ ਚ ਕੀ ਤਬਦੀਲੀ ਪਾਈ ਦੀ ਰਹੀ ਪਾ ਲਈ ਉੱਥੇ ਜਾ ਕੇ ਵੀ ਆਪਾਂ ਕੰਮ ਕਰਨਾ ਤੇ ਕੰਮ ਨੂੰ ਟਾਈਮ ਦਿੰਨੇ ਆ ਕਿਉਂ ਨਾ ਇੱਥੇ ਰਹਿ ਕੇ ਕੰਮ ਨੂੰ ਹੀ ਟਾਈਮ ਦੇ ਕੇ ਕੰਮ ਤੋਂ ਹੀ ਸਾਰਾ ਕੁਝ ਕੀਤਾ ਜਾਇਆ ਕਹਿੰਦੇ ਕਾਫੀ ਕੰਟਰੀਆਂ 'ਚ ਤੁਸੀਂ ਜਾ ਕੇ ਕੰਮ ਕੀਤਾ ਜੀ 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 ਮੈਂ ਆਪਾਂ ਦੀ ਮਲੇਸ਼ੀਆ ਤੇ ਏਸ਼ੀਆਈ ਕੰਟਰੀਆਂ ਦੀ ਜਿੰਨੀਆਂ ਵੀ ਕੰਟਰੀਆਂ ਉੱਥੇ ਕੰਮ ਕਰ ਚੁੱਕਾ ਜੇ ਏਸੇ ਹੋਟਲਾਂ 'ਚ ਵੀ ਕੰਮ ਕਰਤਾ ਜੇ ਤੇ ਬਾਕੀ ਭਾਜੀ ਜਦੋਂ ਆਪਾਂ ਵਿਦੇਸ਼ਾਂ 'ਚ ਜਾਂਦੇ ਆ ਉੱਥੇ ਜਾ ਕੇ ਸ਼ਿਫਟਾਂ ਲਾਉਂਦੇ ਆ ਤੇ ਜੇ ਦੇ ਆਪਾਂ ਉਹ ਕਹਿਣਾ ਕੰਮ ਨੂੰ ਟਾਈਮ ਦਿੰਨੇ ਆ ਤਾਂ ਕੰਮ ਨੂੰ ਪੈਸਾ ਦਿੰਦਾ ਕਿਉਂ ਨਾ ਇੱਥੇ ਕੰਮ ਕੀਤਾ ਜਾਵੇ ਉਹ ਕੰਮ ਸਾਨੂੰ ਪੈਸਾ ਦਊਗਾ ਤਾਂ ਨਾਲੇ ਪਰਿਵਾਰ ਦੇ ਨਾਲ ਵੀ ਰਵਾਂਗੇ ਜੀ ਇਹ ਦੇਖਿਆ ਤੁਸੀਂ ਉਹਨਾਂ ਨੇ ਕਿਹਾ ਵੀ ਜਿਹੜੇ ਜੇ ਬਾਹਰ ਜਾ ਕੇ ਇਹ ਕੰਮ ਕਰਨਾ ਹੈ ਤੇ ਇਹਨਾਂ ਨਾਲ ਚੰਗਾ ਵੀ ਮੈਂ ਆਪਣੇ ਫਿਰ ਘਰ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਕੰਮ ਕਰਦਾ ਔਰ ਮੈਨੂੰ ਚੰਗਾ ਫਾਇਦਾ ਵੀ ਇਹਨਾਂ ਦਾ ਮਿਲਦਾ ਹੈ ਮੈਂ ਬਟਾਲਾ ਤੋਂ ਵਿਕੀ ਮਲਿਕ